ਆ ਜਿਹੜੇ ਜਿਹਨੂੰ ਵਿਆ ਅਧਕਾਰੀ ਕਰਤਾਂ ਨੇ ਫਸਟੇ ਜਿਹੜਾ ਪ੍ਰੋਵਾਈਡ ਕੀਤਾ ਆ ਕਿ ਜਿਹੜਾ ਪ੍ਰਸ਼ਾਸਨ ਤੋਂ ਤੁਹਾਡੇ ਨਾਇਸੈਂਸ ਆਸਟਾਪਾਉਣ ਦੀ ਫੀਸ ਕੈਂਟਰ આ કે ડોક્ટર જા સાહેબ કે ઉત કે ટવાડેજી એક મિનિટ એક મિનિટ પછારાઈ સર એક મિનિટ જી સર એક મિનિટ થેન્ક યુ જી થેન્ક યુ જી કૃપા કરીને ઓય ખોલ્યો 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 જડ્ડા જડ્ડા ખોલજો કે ઓડડા વડડા ગ્રુપ હોएगा ફલ્લે કરો ધની શ્રી રમનભાઈ જી પિત્ઠી કૃષ્ણલ શ્રી જલમંદરજી સિંહજી ਨਵੀਕ ਚਪਤੀ ਕਮਿਸ਼ਨਰ ਸਤ ਸਰਹਿੰਦਰ ਜੱਟ ਤੋਂ ਲੈ ਲਿਓ ਅੱਜ ਮੈਟਰਨ ਮਨਜੂਰ ਕਰਵਾਜੀ ਐਸਟੀਐ ਮੈਂਬਰ ਦਾ ਬੋਲਦਾਰ ਡਾਕਟਰ ਅਸਿੱਤਿਆ ਸ਼ਰਮਾ ਜੀ ਤੁਸੀਂ ਬੇਨਤੀ ਆ ਕਿ ਇਹ ਲਿਸ਼ਟ ਉੱਪਰਲੇ ਨਵੀਕ ਆਈਡੀ ਨੰਬਰ ਲੱਗਣੇ ਨੇ ਪੂਰੇ ਲਾਏ ਜਾ ਰਹੇ ਨੇ ਹੁਣ ਵੈਸੇ ਇੱਕ ਮਿੰਟ ਰਹਿ ਵੈਸੇ ਇੱਕ ਮਿੰਟ ਇਨਾਰੇ ਪੂਰੇ ਨੇ एक कदम सुरक्षा वाल जिला प्रशासन गुरदुर का एक उपराला है जो दर्शाता है कि जिला प्रशासन गुरदासपुर नागरिक सुरक्षा लाई वचनबद्ध है इस मुहिम तहत एक पायलट प्रोजेक्ट शुरू किया गया है शहर तो ਪਿਛਲੇ ਬੀਤੇ ਦਿਨਾਂ ਤੋਂ ਕੋਟਾਂ ਤੋਂ ਕਾਵੀਆਂ ਘਟਨਾਵਾਂ ਈ ਰਿਕਸ਼ਾ ਨਾਲ ਰਿਲੇਟਡ ਸਾਹਮਣੇ ਆਈਆਂ ਸੀ ਜਿਨ੍ਹਾਂ ਨੂੰ ਰੂਲ ਆਊਟ ਕਰਨ ਦੀ ਜਿਨ੍ਹਾਂ ਨੂੰ ਅੱਗੇ ਤੋਂ ਫਿਊਚਰ ਤੇ ਚੈੱਕ ਕਰਨ ਲਈ ਅਸੀਂ ਸੀਰੀਅਲ ਨੰਬਰ ਅਲਾਟ ਕਰ ਰਹੇ ਹਾਂ ਹਰ ਰਜਿਸਟਰਡ ਈ ਰਿਕਸ਼ਾ ਚਾਲਕ ਨੂੰ ਤੇ ਅਸੀਂ ਜਨਰਲ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸੀਰੀਅਲੀ ਨੰਬਰਡ ਈ ਰਿਕਸ਼ਾ ਨੇ ਉਹਨਾਂ ਦੇ ਸਫਰ ਕਰਨ ਤਾਂ ਕਿ ਉਹ ਆਪਣੇ ਆਪ ਨੂੰ ਸੁਰੱਖਿਆ ਬਣਾ ਸਕਣ ਤੇ ਇਹ ਉਪਰਾਲਾ ਈ ਰਿਕਸ਼ਾ ਚਾਲਕਾਂ ਸੰਚਾਲਕਾਂ ਦੀ ਸੁਰੱਖਿਆ ਲਈ ਵੀ ਹੈ ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ 오ਡੀਸਕ ਐਡਮਿਨਿਸਟ੍ਰੇਸ਼ਨ ਨਾਲ ਆਰਟੀਓ ਅਫਸਰਾਂ ਨਾਲ ਤਾਲਮੇਲ ਕਰਕੇ ਆਪਣੀ ਰਜਿਸਟ੍ਰੇਸ਼ਨ ਪ੍ਰੋਸੈਸ ਕੰਪਲੀਟ ਕਰਾਵਾ ਕਦੇ ਨੇ ਜਿਹੜੇ ਅਨ ਰਜਿਸਟਰਡ ਵੀ ਨੇ ਉਹਨਾਂ ਦੀ ਡਾਕੂਮੈਂਟੇਸ਼ਨ ਕੰਪਲੀਟ ਕਰਕੇ ਵੀ ਉਪਰਾਲੇ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਰਜਿਸਟਰ ਕਰ ਦਿੱਤਾ ਜਾਏ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਚਾਰੂ ਟੰਗ ਨਾਲ ਚੱਲਦਾ ਹੈ ਮੁੰਟਕ ਜ਼ਿਲ੍ਹਾ ਗੁਰਦਾਸਪੁਰ ਦੀ ਆਪਾਂ ਸ਼ੇਅਰ ਦੀ ਗੱਲ ਕਰੀਏ ਤਾਂ 5600 ਈ ਰਿਕਸ਼ਾ ਜਿਹੜੇ ਆਲਰੇਡੀ ਰਜਿਸਟਰਡ ਨੇ ਪੂਰੇ ਗੁਰਦਾਸਪੁਰ ਦੇ ਵਿੱਚ 25000 ਤੱਕ ਈ ਰਿਕਸ਼ਾ ਦੇ ਰਜਿਸਟਰ ਨੇ ਬਾਕੀ ਰਹਿੰਦੇ ਰਜਿਸਟਰ ਜਿਹੜੇ ਈ ਰਿਕਸ਼ਾ ਨੇ ਉਹਨਾਂ ਨੂੰ ਵੀ ਰਜਿਸਟਰ ਕਰਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ ਗਈ ਹੈ ਦਸਤੇ ਕਾਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰ ਜੀ ਸਿੰਘ ਆਈਏਐਸ ਉਹਨਾਂ ਦੀ ਸਾਰੀ ਟੀਮ ਵੱਲੋਂ ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਹੈ ਜਿਹਦੇ ਤਹਿਤ ਇੱਕ ਬਗਸਿਗੀ ਉੱਥੇ ਕਿ ਜਿਹੜੇ ਇਹ ਰਿਕਸ਼ਾ ਨੇ ਉਹਨਾਂ ਦਾ ਪੰਜੀਕਰਨ ਕੀਤਾ ਜਾਵੇ ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ ਉਹ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਗ੍ਰਹਿਣਸ਼ੀਲ ਹੁੰਦੇ ਹੋਏ ਆਜੇ ਕਦਮ ਜਿਹੜਾ ਚੁੱਕਿਆ ਔਰ ਇਹਦੇ ਵਿੱਚ ਜਿੰਨੇ ਵੀ ਇਹ ਰਿਕਸ਼ੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ ਉਹਦੇ ਇੱਕ ਮਹਿਮ ਚਲਾਈ ਆ ਇੱਕ ਕਦਮ ਸੁਰੱਖਿਆ ਵੱਲ ਉਹਦੇ ਨਾਲ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਉਹ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ ਜਿਹੜਾ ਕੋਈ ਆਰਸੀ ਨਹੀਂ ਹੈਗੀ ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਕੀਤਾ ਜਾਊਗਾ ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ ਕਿਉਂਕਿ ਉਹ ਕਿਸੇ ਵਕਤ ਇਹਨਾਂ ਵਾਸਤੇ ਅਫੋਰਡੇਬਲ ਨਹੀਂ ਆ ਉਹ ਮਾ ਡਿਸਾਬ ਨੂੰ ਬੇਨਤੀ ਕੀਤੀ ਆ ਕਿ ਉਹਦਾ ਰਾਹ ਲੱਭ ਕੇ ਕੁਝ ਕਹਿ ਤਰੀਕੇ ਨਾਲ ਖਰਤਾ ਜਾਵੇ ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ ਨਤੀਜੇ ਦੇ ਤੌਰ ਤੇ ਜਿਹੜਾ ਇਸ ਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ ਉਹਨੂੰ ਚਲਾਉਣ ਵਾਲਾ ਇਹਨਾਂ ਨੂੰ ਦੋਵੇਂ ਹੋ ਸੁਰੱਖਿਅਤ ਹੋਣਗੇ ਦੂਸਰੋ ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਕਿਉਰਿਟੀ ਦਾ ਵਾਤਾਵਰਨ ਸੀਗਾ ਉਹ ਦੂਰ ਹੋਊਗਾ ਔਰ ਜਿਹੜੇ ਜਿਨ੍ਹਾਂ ਨੇ ਪੈਸੰਜਰਜ਼ ਨੇ ਟ ਸਫ਼ਰ ਕਰਨਾ ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ ਜਿਹੜੇ ਆਇਡੈਂਟੀਫਾਈਡ ਨੇ ਪੜਾ ਦੇ ਵਿੱਚੋ ਸਫਰ ਕਰਮ ਤਾਂ ਕਿ ਉਹਦਾ ਟਰੈਕ ਉਹਨਾਂ ਦੀ ਗੱਲਬਾਹ ਜਿਹੜੀ ਆ ਸਾਰੀ ਨਸਟੇ ਕੈਡਮਨੀ ਸਟੇਸ਼ਨ ਕੋਲ ਹੋਊਗੀ। ਸੋ ਇੱਕ ਬਹੁਤ ਵਧੀਆ ਉਪਰਾਲਾ ਮੈਂ ਦਿਲ ਦੀਆਂ ਗੜਾਈਆਂ ਤੋਂ ਇਲਾਕੇ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਏਡੀਸੀ ਅਰਜਿੰਦਰ ਬੇਦੀ ਜੀ ਦੇ ਨਾਲ ਮੈਡਮ ਨਵਜੋਤ ਜੀ ਜਿਹੜੇ ਸਾਡੇ ਆਖੀਏ ਪੀਐਸ ਆਫੀਸਰ ਨੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਛੇਛੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਪ੍ਰਧਾਨ ਲੀਡਰ ਬਜੇਸ਼ চোপੜਾ ਜੀ ਆਜਾਏ ਨੇ ਡੇਰਾਪਾਪਾ ਨਾਲੇ ਤੋਂ ਅੱਜ ਜੀ ਸਭ ਆਏ ਨੇ ਸੋ ਅੱਜ ਜੀ ਮੇਰੀ ਬੇਨਤੀ ਆ ਇਹ ਰਿਕਸ਼ਾ ਵਾਲਿਆਂ ਨੂੰ ਵੀ ਵੀ ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਢੀ ਸੁਰ ਲਈ ਆ ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਮ ਨੂੰ ਯੋਗ ਅਦਵਾਈ ਚਲੇ ਜਿਹੜੇ ਮਸਲੇ ਇੰਨੇ ਸਾਲਾ ਪੁਰਾਣੇ ਉਹ ਨਾ ਭ੍ਰਸ਼ਟਾਚਾਰ ਦੇ ਸਾਮ ਕਾਲੇ ਉਹ ਆਰਟੀਆ ਡਿਪਾਰਟਮੈਂਟ ਦੇ ਵਿੱਚ ਲੇਟ ਹੋਣਦੇ ਸਨ ਅੱਜ ਉਹ ਸਾਰੇ ਖਤਮ ਕਰਕੇ ਇੱਕ ਸਾਫ ਸੁਥਰੀ ਛਵੀ ਜਿਹੜੀ ਆ ਡਿਪਾਰਟਮੈਂਟ ਦੀ ਉਹ ਲੋਕਾਂ ਦੇ ਸਾਹਮਣੇ ਦੇਸ਼ ਕੀਤਾ ਸੋ ਤੁਸੀਂ ਵੀ ਸੰਯੋਗ ਦਿਓ ਔਰ ਖਾਸ ਕਰਨਾ ਇੱਕ ਰਵੇ ਜੀ ਮੈਂ ਬੋਲਤੀ ਕਰੂੰਗਾ ਕਿ ਜਿੱਥੇ ਬਹੁਤ ਮੁਸ਼ਕਲ ਆਉਂਦੀ ਆ ਕਿਸੇ ਜੰਗ ਦੇ ਘੱਟਾ ਦੇ ਲਾ ਚੜੋ ਕਿਸੇ ਮਾਜਮ ਨੂੰ ਕੋਈ ਕਿਸੇ ਕਿਸਮ ਦੀ ਗੱਡੀ ਜਾਂ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ ਤੁਸੀਂ ਉੱਪਰਲੇ ਅਫਸਰ ਨੂੰ ਕੰਟੈਕਟ ਕਰੋ ਤੇ ਸਾਰੇ ਅਫਸਰ ਸਾਫ ਸੁਥਰੀ ਸ਼ਭੀ ਵਾਲੇ ਨੇ ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ ਲੋਕਾਂ ਨੂੰ ਚੰਗਾ ਸਿਸਤਮ ਦੇਣ ਲਈ ਵਚਨਬੱਧ ਨੇ ਉਹਨਾਂ ਨਾਲ ਮਿਲ ਕੇ ਰਾਸਤੇ ਕਰੋ ਔਰ ਅੱਜ ਗੁਰਦਾਸਪੁਰ ਦਾ ਵਿੱਚ ਇੱਕ ਪਹਿਲਾ ਪਾਇਲਟ ਪ੍ਰੋਜੈਕਟ ਆ ਪਰ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਮੰਗ ਸੀ ਜਿਸ ਵਕਤ ਡੈਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ ਨੇ ਕੇ ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਔਰ ਪਿੰਦੇ ਮੈਂ ਆਖਰੀ ਨਾ ਐਡਮਿਨਿਸਟ੍ਰੇਸ਼ਨ ਦਾ ਵੀ ਸਾਰੀਆਂ ਗੱਲਾਂ ਮੰਨ ਲਈਆਂ ਪਹਿਲੀ ਮੰਦ ਰੱਖੀ ਸੀਗੀ ਮੇਰਾ ਮੂੰਹ ਕਵਰ ਕਰਕੇ ਆਉਂਦਾ ਉਹਦੇ ਲਈ ਬਖਾਦਾ ਡੈਪਟੀ ਕਮਿਸ਼ਨਰ ਨੇ ਇੱਕ ਲੀਗਲ ਆਰਡਰ ਇਸ਼ੂ ਕਰਕੇ ਕਰਦਾ ਵੀ ਕੋਈ ਵੀ ਮੂਹ ਤੱਕਿਆ ਬੰਦਾ ਜਿਹੜਾ ਉਹ ਲਾਅ ਵਾਲੀ ਤੇ ਆਪਾਂ ਚਲਾਨ ਕਰਾਂਗੇ ਦੇਖੋ ਜੀ ਜਿਹੜਾ ਪਰਾਲਾ ਕੀਤਾ ਜਿਲ੍ਹਾ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਪਰਾਲਾ ਕੀਤਾ ਵਾ ਇਸ ਦੇ ਨਾਲ ਜਿਹੜੇ ਕ੍ਰਿਮੀਨਲ ਬੰਦੇ ਨੇ ਕਾਫੀ ਨੇ ਜਿਹੜੇ ਉਹਾਂ ਉੱਤੇ ਜਿਹੜੀ ਆ ਜਾਂਚਣਾ ਪਈਏਗਾ ਜਿਹੜੇ ਓਡ-ਓਡ ਜਿਹੜੇ ਬਾਹਰੋਂ ਆ ਜੁਕੇ ਨੇ ਜਾਂ ਜਿਹੜੇ ਐਵੇਂ ਬਿਨਾਂ ਮਤਲਬ ਨੂੰ ਆ ਜਿਹੜੇ ਕੋਈ ਨਸ਼ਾ ਪਪਾ ਕਰਕੇ ਵੀ ਜਿਹੜੇ ਜਲਾਉਂਦੇ ਨੇ ਉਹਨਾਂ ਉੱਤੇ ਵੀ ਨੱਥ ਪਾਈਏਗੀ ਪਰ ਇਹ ਜਿਹੜਾ ਪ੍ਰਸ਼ਾਸਨ ਨੇ ਪਰਾਲਾ ਕੀਤਾ ਬਹੁਤ ਵਧੀਆ ਵਾ ਇਹਦੇ ਵਿੱਚ ਜਿਹੜੇ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਆਡੀਓ ਗਾਉ ਨਾਲ ਗੱਲ ਹੋਈ ਆ ਉਹਨਾਂ ਨਾਲ ਬਹਿ ਗਏ ਕੋ ਦਦਾ ਪੰਜ ਪੰਜ ਬੰਦੇ ਉਹਨਾਂ ਦੀ ਮੀਟਿੰਗ ਕਰਾ ਕੇ ਜਿਹੜੇ ਉਹਨਾਂ ਦੀ ਆਰਥੀਆਂ ਹੈਗੀਆਂ ਵਾ ਜਾਂ ਜਿਹੜਿਆਂ ਦੇ ਲਿਸੰਸਾ ਹੈਗੇ ਨੇ ਜਿਵੇਂ ਕਿ ਬਾਲ ਖਾਬ ਨੇ ਉਹਨਾਂ ਨੂੰ ਕਿਹਾ ਵਾ ਕਿ ਲਿਸੰਸਾ ਵੱਲੋਂ ਵੀ ਅੱਗੇ ਵੀ ਉਹਨਾਂ ਨੇ ਕੈਂਪ ਲਵਾ ਆਈ ਬਾਲ ਖਾਬ ਨੇ ਕੋਈ ਜਿਹੜੇ ਲਿਸੰਸਾ ਜਿਹੜੇ ਫ੍ਰੀ ਬਣੇ ਸੀਗੇ ਐਦਾਂ ਦਾ ਕੋਈ ਪ੍ਰਾਲਾ ਕਰਕੇ ਐਸੀ ਜਿਹੜੀਆਂ ਆਰਥੀ ਆ ਜਿਹੜੀ 450 ਰੁਪਈਆ ਜਿਹੜਾ ਆਰਥੀ ਦਾ ਰੇਟ ਆ ਜਿਹੜਾ ਆਡੀਓ ਦਫਤਰ ਦਾ ਹੈਗਾ ਜਿੱਦਾਂ ਵੀ ਉਹਨਾਂ ਦੇ ਜਿਨ੍ਹਾਂ ਦੇ ਰਹਦੇ ਆ ਉਹ ਵੀ ਆ ਜਿਹੜੀ ਯੂਨੀਆ ਜਿਹੜੀ ਰਿਸ਼ਕਾ ਯੂਨੀਆ ਜਿਹੜੀ ਆ ਮੀਟਿੰਗਾਂ ਕਰਕੇ ਦਾਦਾ ਪੰਜ-ਪੰਜ ਬੰਦੇ ਲਿਆ ਕੇ ਤੇ ਉਹਨਾਂ ਦੇ ਜਿਹੜੇ ਇਹ ਮਸਲੇ ਆਗੇ ਨੇ ਜਿਹੜੇ ਹੱਲ ਕਰਾਵਾਂਗੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ ਜਿਸ ਵਿੱਚ ਜਿੰਨੇ ਵੀ ਜ਼ਿਲ੍ਹਾ ਦੇ ਈ-रिक्ਸ਼ਾ ਹਨ ਉਹਨਾਂ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨਿਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸੋ ਥੈਟ ਜਿਹੜਾ ਈ-रिक्शा ਹੈ ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ ਉਸ ਰੱਖੇ ਤੌਰ ਤੇ ਸਫਰ ਕਰੇ ਸੋ ਇਹ ਅਸੀਂ ਇਸ ਮੋਹਮ ਦੇ ਵਿੱਚ ਜਿੰਨੇ ਵੀ ਜਲਾ ਕੁੜਾਸਕੋਟ ਦੇ ਈ ਰਿਕਸ਼ਾ ਸਨ ਉਹਨਾਂ ਨੂੰ ਇਨਵੋਲ ਕਰਨ ਜਾ ਰਹੇ ਹਾਂ ਅਸੀਂ ਸ਼ੁਰੂਆਤ ਅਜੇ ਕੁੜਾਸਕੋਟ ਤੋਂ ਕੀਤੀ ਹੈ ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ 1 ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟਸ ਹੋਣੀਆਂ ਉਹ ਕਰਨ ਤੋਂ ਬਾਅਦ ਪੂਰੇ ਸ਼ਹਿਰੇ ਦੇ ਵਿੱਚ ਲਾਗੂ ਕਰਾਂਗੇ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਯਾਤਰੀ ਈ ਰਿਕਸ਼ਾ ਵਿੱਚ ਸਫਰ ਕਰਦੇ ਹਨ ਉਹ ਇਸ ਯੂਨੀਕ ਨੰਬਰ ਵਾਲੇ ਈ ਰਿਕਸ਼ਾ ਦੇ ਵਿੱਚ ਸਫਰ ਕਰਨ ਬਿਕੋਜ਼ ਇਸ ਦੀ ਸੁਰੱਖਿਆ ਯਕੀਨੀ ਨਹੀਂ ਬਣਾਈ ਗਈ ਤਾਂ ਇਹ ਵੀ ਆਰਟੀਓ ਜਾਲ ਸੈੱਟ ਨਹੀਂ ਬਣਿਆ ਟੇਪੋਨਾ ਵਾਸਤੇ ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕਰ ਕੀਤੀ ਹੈ ਜਿਹਦੇ ਵਿੱਚ ਇੱਕ ਵਿਸ਼ੇਸ਼ ਕੈਂਪ ਲਾ ਕੇ ਸਾਰਿਆਂ ਦੀ ਪੈਂਡਿੰਗ ਰਜਿਸਟ੍ਰੇਸ਼ਨਸ ਐਂਡ ਪੈਂਡਿੰਗ ਲਾਇਸੈਂਸਿੰਗ ਨੂੰ ਕੰਮਲ ਕੀਤੀ ਜਾਵੇ